ਜਿਹੜੀ ਲੜਕੀ ਦੀ ਫੋਟੋ ਵਿਖਾਉਣ ਦੇ ਨਾਲ ਇੱਕ ਮੁੰਡੇ ਦੀ ਵਿਖਾਉਂਦੇ, ਕੀ ਮਸਲਾ ਕੀ ਹੈ ਜੀ?
ਇਹ ਮਸਲਾ ਸਰ ਗੁੜੀਆ ਦਾ ਹੀ ਆ। ਆਪਣੀ ਗੁੜੀਆ ਆਉਂਦੀ ਪਈ ਸੀ ਦਿੱਲੀ ਤੋਂ ਵਾਪਸ ਤੇ ਫਿਰੋਜ਼ਪੁਰ ਆਈ ਆ। ਫਿਰੋਜ਼ਪੁਰ ਤੀਕ ਆਣ ਕੇ ਘਵਾਲੇ ਪਿੰਡ ਰੁਕੀ ਆ ਤੇ ਘਵਾਲੇ ਪਿੰਡ ਤੋਂ ਹੀ ਗਾਇਬ ਹੋ ਗਈ ਕੁੜੀ। ਸਾਗਰ ਪਿੰਡ ਸਭਰਾਵਾਂ ਦਾ ਮੁੰਡਾ ਰਹਿਣ ਵਾਲਾ।
ਅੱਛਾ, ਤੇ ਕੁੜੀ ਦੀ ਉਮਰ ਕਿੰਨੀ ਹੈ?
ਪੰਦਰਾਂ ਸਾਲ ਦੀ।
ਨਾਬਾਲਗ ਹੈ ਲੜਕੀ?
ਹਾਂਜੀ।
ਤੇ ਕਿੰਨੀ ਤਰੀਕ ਦੀ ਅੱਜ ਗਈ ਹੋਈ ਹੈ?
ਇਹ ਚੌਦਾਂ ਤਰੀਕ ਦੀ ਗਈ ਹੋਈ ਆ।
ਤੇ ਇਤਲਾਹ ਨਹੀਂ ਦਿੱਤੀ ਥਾਣੇ ਇਸ ਸੰਬੰਧੀ?
ਦਿੱਤੀ ਹੋਈ ਆ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਪਰਚਾ ਵੀ ਹੋਇਆ ਵਾ ਤੇ ਮੁੰਡਾ ਪਿੰਡ 'ਚ ਹੀ ਰਹਿਣ ਦਿਆ ਵਾ, ਧਮਕੀਆਂ ਵੀ ਦੇਣ ਦਿਆ ਵਾ ਮੇਰੇ ਵੱਡੇ ਬੇਟੇ ਨੂੰ, ਤੇ ਪੁਲਿਸ ਤੇ ਕੋਈ ਕਾਰਵਾਈ ਨਹੀਂ ਕਰਨ ਦੀ।
ਤੇ ਤੁਸੀਂ ਗਏ ਸੀ ਪੁਲਿਸ ਕੋਲ?
ਹਾਂਜੀ।
ਤੇ ਕੀ ਕਹਿੰਦੇ ਤੁਹਾਨੂੰ?
ਪੁਲਿਸ ਵਾਲੇ ਸਾਨੂੰ ਸਗੋਂ ਬਦਤਮੀਜ਼ੀ ਨਾਲ ਬੋਲਦੇ ਆ, ਸਾਡੀ ਕੋਈ ਸੁਣਵਾਈ ਨਹੀਂ ਕਰਨ ਦੇ। ਕਹਿੰਦੇ ਜਾਓ ਜਿੱਥੇ ਜਾਣਾ ਚੱਲ ਜਾਓ, ਕੁਛ ਨਹੀਂ ਹੋਣਾ ਵੀ।
ਹੁਣ ਕੀ ਮੰਗ ਕਰਦੇ ਜੇ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਕੁੜੀ ਵਾਪਸ ਆ ਜਾਵੇ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਜੇ ਸਾਨੂੰ ਭਾਜੀ ਇਹ- ਇਹਨਾਂ ਗੱਲਾਂ ਦਾ ਇਨਸਾਫ ਨਹੀਂ ਮਿਲਣਾ ਤੇ ਫਿਰ ਸਾਨੂੰ ਜੇ ਅਸੀਂ ਕੁੜੀਆਂ ਬਾਰੇ ਇਹੋ ਜਿਹੀ ਗਲਤ ਕੋਈ ਕਦਮ ਚੱਕਦੇ ਹਾਂ ਤੇ ਫਿਰ ਕਿਉਂ ਰੋਕਦੇ ਆ ਸਾਨੂੰ?
ਕੀ ਨਾਂ ਵੀਰ ਜੀ ਤੁਹਾਡਾ?
ਗੁਰਤੇਜ ਸਿੰਘ ਜੀ।
ਕਿਹੜਾ ਪਿੰਡ?
ਸਵਰਾਜ ਜੀ।
ਤੇ ਇਹ ਜਿਹੜੀ ਲੜਕੀ, ਇਹਦਾ ਨਾਂ ਕੀ ਹੈ ਜਿਹੜੀ ਗਈ ਪੰਦਰਾਂ ਸਾਲ ਦੀ?
ਮੈਂ ਕੌਰ ਜੀ।
ਅੱਛਾ, ਤੇ ਕਿਹੜਾ ਮੁੰਡਾ ਕਿਹੜਾ, ਕੀ ਨਾਂ ਉਹਦਾ ਜਿਹਨੇ ਖੜਿਆ ਇੱਥੋਂ?
ਸਾਗਰ ਜੀ।
ਤੇ ਗੱਲ ਕੀ ਹੋਈ?
ਗੱਲ ਇਹ ਜੀ, ਮੇਰੀ ਬੇਟੀ ਦਿੱਲੀ ਕੰਮ ਕਰਦੀ ਸੀਗੀ ਜੀ। ਉੱਥੋਂ ਵਾਪਸ ਆਈ ਹੈ ਜੀ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਬੇਟੀ ਨੇ ਫੋਨ ਲਾਇਆ ਵਾ ਵੀ ਕਿ ਮੰਮੀ, ਮੈਂ ਫਿਰੋਜ਼ਪੁਰ ਆ ਗਈ ਹਾਂ। ਮੈਨੂੰ ਵੀ ਫੋਨ ਲਾਇਆ, ਡੈਡੀ ਮੈਂ ਆ ਗਈ ਹਾਂ, ਮੈਂ ਚਾਹ ਪੀਣ ਲੱਗੀ ਹਾਂ, ਇਸ ਤੋਂ ਬਾਅਦ ਮੈਂ ਘਰੇ ਪਹੁੰਚ ਜੂੰਗੀ। ਉਸ ਤੋਂ ਬਾਅਦ ਉਹਨੇ ਫੋਨ ਲਾਇਆ ਵੀ ਕਿ ਪੰਜ ਚਾਰ ਮੁੰਡੇ ਆ ਜਿਹੜੇ ਮੈਨੂੰ ਧੱਕਣ ਦਏ ਆ ਜੀ। ਕੋਈ ਕਰਿਆ ਘਵਾੜੇ ਪਿੰਡ ਦੀ ਬੁੜੀ ਆ, ਉਹਦੇ ਨਾਲ ਉਹ ਵੀ ਉੱਥੇ ਕੰਮ ਕਰਦੀ ਸੀ, ਜਿਹਨੇ ਉਹਨੂੰ ਮਤਲਬ ਕਿ ਕਿਹਾ ਵੀ ਮੇਰੇ ਪਿੰਡ ਆ ਜਾ। ਉਹਨੂੰ ਪਿੰਡ ਬੁਲਾ ਕੇ ਮੇਰੀ ਬੇਟੀ ਨੂੰ, ਉਦੋਂ ਬਾਅਦ ਇਹ ਮੁੰਡੇ ਉਹਦੇ ਮਗਰ ਹੀ ਗਏ ਆ, ਉਹਨੂੰ ਉੱਥੋਂ ਚੁੱਕ ਲਿਆ ਜੀ।
ਕਿਹੜਾ ਨਾਂ ਕੀ ਮੁੰਡੇ ਦਾ?
ਸਾਗਰ ਜੀ।
ਅੱਛਾ, ਕਿੰਨੀ ਉਮਰ ਕੁੜੀ ਦੀ?
ਗੁੜੀਆ ਦੀ ਪੰਦਰਾਂ ਸਾਲ ਦੀ ਜੀ।
ਤੇ ਇਸ ਸੰਬੰਧੀ ਇਤਲਾਹ ਦਿੱਤੀ ਕੋਈ?
ਹਾਂਜੀ, ਇਤਲਾਹ ਦਿੱਤੀ ਹੈ ਜੀ।
ਕਿੱਥੇ ਦਿੱਤੀ?
ਸਭਰਾ ਥਾਣੇ ਦੇ ਵਿੱਚ ਜੀ।
ਕੋਈ ਹੋਈ ਕਾਰਵਾਈ?
ਕਾਰਵਾਈ ਜੀ ਕੋਈ ਨਹੀਂ ਹੋਈ। ਜਦ ਜਾਂਦੇ ਉਹ ਧਮਕੀ ਦਿੰਦੇ ਆ, ਉਹ ਆਂਦੇ ਜਾਂ ਹਾਈ ਕੋਰਟ 'ਚ ਜਾਓ, ਹਾਈ ਕੋਰਟ ਨੂੰ ਪੁੱਛੋ ਜਾ ਕੇ। ਜੇ ਅਸੀਂ ਸਰ ਉਹਨੂੰ ਕਹਿੰਦੇ ਵੀ ਸਾਨੂੰ ਕੋਈ ਪ੍ਰੂਫ ਦਿਖਾਓ ਵੀ ਕੁੜੀ ਨੇ ਬਿਆਨ ਕਰਾਏ ਆ, ਦਿਖਾਓ, ਸਾਨੂੰ ਕੁਝ ਨਹੀਂ ਦਿਖਾ ਰਹੇ ਗੇ। ਉਲਟ।
ਕੁੜੀ ਦੀ ਉਮਰ ਪੰਦਰਾਂ ਸਾਲ ਹੈ?
ਹਾਂਜੀ, ਪੰਦਰਾਂ ਸਾਲ।
ਪ- ਪਰਚਾ ਦਰਜ ਕੀਤਾ ਪੁਲਿਸ ਨੇ ਮੁੰਡੇ ਤੇ?
ਹਾਂਜੀ, ਕੀਤਾ ਜੀ।
ਤੇ ਉਸ ਦੇ ਬਾਵਜੂਦ ਵੀ ਤੁਹਾਨੂੰ ਧਮਕੀਆਂ ਦਿੰਦੇ?
ਹਾਂਜੀ।
ਹੁਣ ਮੰਗ ਕੀ ਕਰਦੇ ਜੇ?
ਮੰਗ ਇਹ ਕਰਦੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੀ ਬੇਟੀ ਸਾਡੇ ਕੋਲੇ ਆਉਣੀ ਚਾਹੀਦੀ ਆ, ਮੁੰਡੇ ਤੇ ਕਾਰਵਾਈ ਹੋਣੀ ਚਾਹੀਦੀ ਆ ਜੀ। ਉਹ ਰੋਜ਼ ਧਮਕੀਆਂ ਦਿੰਦਾ, ਮੇਰੇ ਬੇਟੇ ਨੂੰ ਵੀ ਦਿੰਦਾ ਜੀ, ਫੋਨ ਤੇ ਪਿਸਤੌਲ ਦਿਖਾਉਂਦਾ ਸਾਨੂੰ, ਇਹੀ ਕਹਿੰਦਾ ਮੈਂ ਆਹ ਪਿਸਤੌਲਾਂ ਨਾਲ ਲੈ ਕੇ ਗਿਆ ਵਾਂ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ।
ਰਿਕਾਰਡਿੰਗਾਂ ਹੈਗੀਆਂ ਤੁਹਾਡੇ ਕੋਲ?
ਰਿਕਾਰਡਿੰਗਾਂ ਹੈਗੀਆਂ ਜੀ ਸਾਡੇ ਕੋਲੇ।
ਅੱਛਾ, ਤੇ ਪੁਲਿਸ ਨੂੰ ਵਿਖਾਈਆਂ ਰਿਕਾਰਡਿੰਗਾਂ?
ਹਾਂਜੀ, ਸਾਰਾ ਕੁਝ ਦਿਖਾਈਆਂ ਪਿਸਤੌਲਾਂ ਨਾ ਜੀ ਨਾ, ਉਹ ਸਾਨੂੰ ਉਲਟਾ ਕਹਿੰਦੇ ਤੁਹਾਨੂੰ ਅੰਦਰ ਕਰ ਦਿਆਂਗੇ ਜੀ।
ਤੇ ਫਿਰ ਵੀ ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ ਕਰ ਰਹੇ ਜੀ।
ਹੁਣ ਮੰਗ ਕੀ ਕਰਦੇ? ਕੀ ਮੰਗ ਕਰਦੇ?
ਮੰਗ ਇਹੀ ਕਰਦੇ ਜੀ, ਦੇਖੋ ਜੀ, ਕਹਿ ਦਿੰਦੇ ਧੀਆਂ ਨੂੰ ਕੁੱਖਾਂ 'ਚ ਮਾਰਦੇ ਆ। ਧੀਆਂ ਨੂੰ ਕੁੱਖਾਂ 'ਚ ਤਾਂ ਹੀ ਮਾਰਦੇ ਆ, ਧੀਆਂ ਕਿਹੜਾ ਉੱਠ ਕੇ ਦੋ ਵਾਰੀ ਖਾਂਦੀਆਂ? ਜਦੋਂ ਕੋਈ ਇਨਸਾਫ ਨਹੀਂ ਮਿਲਦਾ, ਕੋਈ ਗਲਤ ਕਦਮ ਉਠਾਉਂਦਾ, ਕਿਸੇ ਵਜ੍ਹਾ ਨਾਲ ਹੀ ਉਠਾਉਂਦਾ ਜੀ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਇਹ ਇੰਚਾਰਜ ਸਾਹਿਬ ਬੋਲਦੇ ਜੀ ਸਭਰਾ ਤੋਂ?
ਹਾਂਜੀ, ਤੁਸੀਂ ਕੌਣ ਬੋਲਦੇ?
ਪੱਤਰਕਾਰ ਜੀ।
ਹਾਂਜੀ ਹਾਂ।
ਤੁਹਾਡੇ ਨਾਲ ਇੱਥੇ ਸਭਰਾ ਜਸਪਾਲ ਕੌਰ ਆ, ਜਿਸ ਦੀ ਲੜਕੀ ਚੌਦਾਂ ਤਰੀਕ ਦੀ ਗਈ ਹੋਈ ਪੰਦਰਾਂ ਸਾਲ ਦੀ ਘਰੋਂ।
ਜੀ ਜੀ।
ਉਹਦੇ ਮੁਕਾਬਲੇ ਸਰ ਮੁਕੱਦਮਾ ਵੀ ਤੁਹਾਡੇ ਵੱਲੋਂ ਇੱਕ ਵਿਅਕਤੀ ਤੇ ਦਰਜ ਕੀਤਾ, ਪਰ ਉਹ ਪੁਲਿਸ ਫੜਨ ਕਿਉਂ ਨਹੀਂ ਸਰ ਉਹਨਾਂ ਨੂੰ ਦਈ ਜੀ?
ਉਹਨਾਂ ਨੇ ਹਾਈ ਕੋਰਟ 'ਚ ਮੈਰਿਜ ਕਰਾ ਲਈ ਹੈ ਜੀ।
ਠੀਕ ਹੈ ਸਰ, ਜਿਹੜਾ ਮੁਕੱਦਮਾ ਇਹ ਜਿਹੜਾ ਮੁਕੱਦਮਾ ਦਰਜ ਹੋਇਆ ਜੀ, ਉਹਦਾ ਕੀ ਬਣਿਆ ਜੀ?
ਮੁਕੱਦਮਾ ਤਾਂ ਮੈਂ ਤੁਹਾਨੂੰ ਤਾਂ ਹੀ ਤਾਂ ਕਹਿ ਰਿਹਾ, ਮੁਕੱਦਮਾ ਹਾਈ ਕੋਰਟ ਸਾਹਿਬ ਭੁੱਲ।
ਠੀਕ ਹੈ ਜੀ।
ਜਦੋਂ ਹਾਈ ਕੋਰਟ ਇੰਟਰਫੀਰੈਂਸ ਦੇਣ ਲੱਗ ਪਏ ਨਾ, ਉਹਨਾਂ ਬਾਈ ਚਾਰ ਨੂੰ, ਬਾਈ ਅਪ੍ਰੈਲ ਨੂੰ ਵਿਆਹ ਕਰ ਲਿਆ ਸੀਗਾ।
ਠੀਕ ਹੈ ਜੀ।
ਠੀਕ ਹੈ, ਬਾਈ ਅਪ੍ਰੈਲ ਨੂੰ ਕਰਕੇ ਹਾਈ ਕੋਰਟ 'ਚ ਪਟੀਸ਼ਨ ਪਾਤੀ ਤੇ ਹਾਈ ਕੋਰਟ ਨੇ ਉਹਨਾਂ ਦੀ ਪਟੀਸ਼ਨ ਜਿਹੜੀ ਆ ਉਹ ਉਸ ਦੇ ਆਧਾਰ ਤੇ, ਉਹਦੇ ਆਧਾਰ ਕਾਰਡ ਦੇ ਆਧਾਰ ਤੇ ਅਲਾਉ ਕਰਤੀ ਆ।